ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਨਾ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਰੋਲ ਨਹੀਂ ਦਿੱਤਾ ਜਾ ਰਿਹਾ ਹੈਗਾ ਪਰ ਨਤੀਜਾ ਉਹ ਜੋ ਹੋ ਰਿਹਾ ਕਿ ਕਿ ਕਿਸਾਨਾਂ ਦਾਹੀ ਬਿਆਨ ਹੈ ਕਿਸਾਨਾਂ ਦਾ ਕਹਿਣਾ ਕਿ ਸਾਨੂੰ ਲਗਭਗ ਮੰਡੀਆਂ ਦੇ ਵਿੱਚ ਕਾਫੀ ਸਮਾਂ ਹੋ ਗਿਆ ਕਿ ਅਸੀਂ ਮੰਡੀਆਂ ਦੇ ਵਿੱਚ ਆਪਣੀ ਝੋਨੇ ਦੀ ਫਸਲ ਵੇਚਣ ਦੇ ਰੋਲੇ ਸਾਡੀ ਮੰਡੀ ਦੇ ਵਿੱਚੋਂ ਝੋਨੇ ਦੀ ਫਸਲ ਜਿਹੜੀ ਉਹ ਚੱਕੀ ਦੀ ਜਰ ਜਿਹਦੇ ਚੱਲਦੇ ਆ ਕਿਸਾਨਾਂ ਦੇ ਵੱਲੋਂ ਲੈ ਲਾਂ ਗੱਦਾ ਪਾਤਲਾ ਰੋੜਾ ਨਾ ਪੱਕੇ ਤੌਰ ਤੇ ਬੰਦ ਕਰ ਦਿੱਤਾ ਕਿਸਾਨਾਂ ਦਾ ਕਹਣਾ ਕਿ ਜਿੰਨਾ ਸਮਾਂ ਸਾਡੀ ਮੰਡੀ ਦੇ ਵਿੱਚ ਫਸਲ ਨਹੀਂ ਚੱਕੀ ਜਾਂਦੀ ਉਹਨਾਂ ਸਮਾਂ ਅਸੀਂ ਇਹ ਪ੍ਰਦਰਸ਼ਨ ਕਰਦੇ ਰਹਾਂਗੇ ਮੇਰਾ ਨਾਮ ਅੰਦਰ ਭੈ ਸਿੰਘ ਕਿਰਤੀ ਕਿਸਾਨ ਯੂਨੀਅਨ ਬਲਾਕ ਲਹਿਰੇ ਤੋਂ ਜੀ ਅੱਜ ਲਹਿਰਾ ਪਾਤਰਾ ਰੋਡ ਕਰ ਜਾਮ ਕੀਤਾਗਾ ਰਤਣਾ ਨਦੀ ਨਾਲ ਮੰਡੀ ਦੇ ਕੋਲੇ ਮਾਮਲਾ ਕੀ ਹੈ ਮਾਮਲਾ ਇਹ ਹੈ ਕਿ ਪੰਜਾਬ ਦੀਆਂ ਤਕਰੀਬਨ ਸਾਰੀਆਂ ਅਨਾਜ ਮੰਡੀਆਂ 80 ਤੋਂ 90% ਖਾਲੀ ਹੋ ਚੁੱਕੀਆਂ ਨੇ ਜਿਹੜੀ ਇਹ ਰਤਣਾ ਨਾ ਮੰਡੀ ਹੈ ਇਹ ਚਾਰ ਤੋਂ ਪੰਜ ਪਿੰਡਾਂ ਦੀ ਜਿਹੜੀ ਜਨਸ ਇੱਥੇ ਆਉਂਦੀ ਹੈ ਚੋਨਾ ਇੱਥੇ ਆਉਂਦਾ ਕਣਕ ਇੱਥੇ ਆਉਂਦੀ ਹੈ ਪਰ ਇਹ ਮੰਡੀ ਇੱਕ ਬੇਕਦਰੀ ਦਾ ਪੂਰਾ ਸ਼ਿਕਾਰ ਹੋ ਰਹੀ ਹੈ ਜਿਹਦੇ ਵਿੱਚ ਪ੍ਰਸ਼ਾਸਨ ਪਹਿਲੇ ਨੰਬਰ ਤੇ ਜ਼ਿੰਮੇਵਾਰ ਹੈ ਦੂਜੇ ਨੰਬਰ ਤੇ ਜ਼ਿੰਮੇਵਾਰ ਨੇ ਨਾਲ ਆਰਤੀਆ ਵਰਗ ਤੇ ਨਾਲ ਨੇ ਛੱਲ ਵਰਗ ਜੀ ਸਾਰੀ ਮੰਡੀ ਆਪਾਂ ਸਾਹਮਣੇ ਤੁਸੀਂ ਦੇਖ ਲਓ 90% ਮਾਲ ਇੱਥੇ ਅਜੇ ਤੱਕ ਪਰਿਆਣੀ ਚੱਕਿਆ ਨਹੀਂ ਗਿਆ ਉਹਦੇ ਕਰਕੇ ਅਸੀਂ ਲਗਾਤਾਰ ਪ੍ਰਸ਼ਾਸਨ ਨਾਲ ਇਨਸਪੈਕਟਰ ਨਾਲ ਤਾਲਮੇਲ ਕਰ ਰਹੇ ਸੀ ਪਰ ਉਹ ਲਾਰੇ ਲੱਪੇ ਲਾਰੇ ਸੀ ਉਸ ਦੇ ਸਿੱਟੇ ਵਜੋਂ ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਕਿਸਾਨ ਭਰਾਵਾਂ ਨੇ ਇਹ ਰੋਡ ਜਾਮ ਕੀਤਾ ਤਾਂ ਜੋ ਸਾਡੀ ਝੋਨੇ ਦੀ ਭਰਾਈ ਜਿਹੜੀ ਉਹ ਸ਼ੁਰੂ ਹੋ ਸਕੇ ਕੋਈ ਪ੍ਰਸ਼ਾਸਨ ਵੱਲੋਂ ਆਇਆ ਪ੍ਰਸ਼ਾਸਨ ਵੱਲੋਂ ਪਿਛਲੇ ਕੁਝ ਟਾਈਮ ਤੋਂ ਇਹਨਾਂ ਦੇ ਇਨਸਪੈਕਟਰ ਆਏ ਨੇ ਪਰ ਪ੍ਰਸ਼ਾਸਨ ਜਿਹੜਾ ਸਿਵਲ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਉਹ ਇਨਸਪੈਕਟਰ ਲਗਾਤਾਰ ਮੇਰੇ ਨਾਲ ਫੋਨ ਤੇ ਗੱਲ ਵੀ ਕਰ ਰਹੇ ਨੇ ਪਰ ਮੈਨੂੰ ਉਹਨਾਂ ਦੀ ਗੱਲ ਅਜੇ ਕੋਈ ਸਿਰੇ ਚੜਦੀ ਨਜ਼ਰ ਨਹੀਂ ਆ ਰਹੀ ਕਦੋਂ ਤੱਕ ਰੋਡ ਜਾਮ ਰਹੇ ਇਹ ਸਾਡਾ ਜਿਹੜਾ ਧਰਨਾ ਹੈ ਜੀ ਇਹ ਅਣਮਿੱਥੇ ਸਮੇਂ ਲਈ ਹੈ ਸਾਡਾ ਮਸਲਾ ਸਿਰਫ ਇੱਕ ਛੋਟਾ ਜਿਹਾ ਹੈ ਕਿ ਇਹ ਝੋਨੇ ਦੀ ਭਰਾਈ ਸ਼ੁਰੂ ਹੋਵੇ ਜਦ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ ਇਹ ਰੋਡ ਲਗਾਤਾਰ ਜਾਮ ਰਹੂਗਾ ਜੀ ਵੀਰ ਸਿੰਘ ਜੀ ਪਿੰਡ ਰੈਤਰਣ ਹੈ ਜਾਮ ਲਾਇਆ ਅੱਜ ਹਾਂਜੀ ਕੀ وجہ ਹੈ ਝੋਨੇ ਦੀ ਕੀਮਤ ਨੂੰ ਲੈ ਕੇ ਕਿਸ ਤਰ੍ਹਾਂ ਦੇ ਇਲਾਤ ਨੇ ਮੰਡੀ ਦੇ ਵਿੱਚ ਪਹਿਲਾਂ ਤਾਂ ਜੀ ਜਿਹੜਾ ਇਹਨਾਂ ਨੇ ਮੋਚਰਮੀਟਰ ਲਾਇਆ ਜੀ ਬਿਹਾਰ ਖੇਤੇ ਉਹਦੇ ਵਿੱਚ ਇਹਨਾਂ ਨੂੰ ਸਾਨੂੰ 3-4 ਦਿਨ ਹੋ ਗਏ ਖੱਜਲ-ਖਵਾਰ ਉਹ ਚ ਕਰ ਰਹੇ ਨੇ ਅਸੀਂ ਕਿਹਾ ਵੀ ਤੁਹਾਡੇ 'ਚ ਖਰਾਬੀ ਹੈ ਇਹ ਮੰਨੇ ਨਹੀਂ ਅਸੀਂ ਉਹ ਮੋਚਰ ਮੀਟਰ ਜਿਹੜਾ ਚੈੱਕ ਕਰਿਆ ਜੀ ਜਿਹੜਾ ਇਹਨਾਂ ਦਾ ਮੀਟਰ ਸੀਗਾ ਜੀ ਉਹ ਚੈੱਕ ਕਰਿਆ ਉਹਨੇ ਉਹਨੇ ਦੱਸਿਆ 19.9 ਦੱਸਿਆ ਜੀ ਇੱਕ ਢੇਰੀ ਚ ਅਸੀਂ ਉਹੀ ਦਾਣੇ ਦੁਬਾਰੇ ਪਾਏ ਉਹਨੇ 18 ਦੱਸਿਆ ਜੀ ਫਿਰ ਹੁਣ ਫਿਰ ਇਹਨਾਂ ਨੂੰ ਕਿਹਾ ਵੀ ਜਿਹੜਾ ਸਾਡਾ ਤੁਸੀਂ ਝੋਨਾ ਹੈ ਜੀ ਮੰਡੀ ਦੇ ਵਿੱਚ 90% ਪਿਆ ਜੀ ਜਿੰਨੀਆਂ ਲਵੇ ਲਵੇ ਮੰਡੀਆਂ ਨੇ ਸਾਰੇ ਪਿੰਡਾਂ ਦੀਆਂ ਉਹ ਸਾਰੀਆਂ ਮੰਡੀਆਂ ਖਾਲੀ ਹੋ ਰਹੀਆਂ ਨੇ ਜੀ ਜਿਹੜੀਆਂ ਸਾਡੇ ਪਿੰਡ ਦੀ ਜਿਹੜੀ ਸਭ ਤੋਂ ਵੱਡੀ ਮੰਡੀ ਹੈ ਅਸੀਂ ਇਹ ਮੰਡੀ ਨੂੰ ਚਲਾਉਣਾ ਚਾਹੁੰਦੇ ਹਾਂ ਇਹ ਸਰਕਾਰ ਇਹ ਚੀਜ਼ ਸਮਝਦੀ ਨਹੀਂ ਹੈਗੀ ਵੀ ਇਹ ਕਿਉਂ ਉਹ ਹੋਵੇ ਇਹ ਕਿਸਾਨਾਂ ਦਾ ਜਿਹੜਾ ਗਲਗੂਠਾ ਦੇ ਰਹੀ ਹੈ ਜੀ ਵਜ੍ਹਾ ਕੀ ਲੱਗਦਾ ਕਿਉਂ ਤੰਗ ਪਰੇਸ਼ਾਨ ਜਾਂ ਕੋਈ ਝੋਨਾ ਕਿੱਲਾ ਕਾਰਨ ਕੀ ਲੱਗਦਾ ਕਿਉਂ ਨਹੀਂ ਖਰੀਦ ਰਹੀ ਝੋਨਾ ਸੁੱਕਾ ਹੈ ਜੀ ਜਿਹੜੇ ਜਿੰਨੀਆਂ ਸਾਡੇ ਪਿੰਡ ਚ ਇੱਥੇ ਕਿਰਾਏ ਨਾਲ ਖਲਾਰੀ ਜਾਰੀ ਹੈ ਕਿਰਾਇਆਂ ਨਾਲ ਕਿਸਾਨ ਹਰ ਦਾ 15-15 ਦਿਨ ਹੋ ਗਏ ਕਿਸਾਨ ਨੂੰ ਬੈਠੇ ਨੂੰ ਉਹਨੇ ਕਣਕ ਵੀ ਬੀਜਣੀ ਅੱਗੇ ਕਣਕ ਵੀ ਲੇਟ ਹੋ ਰਹੀ ਹੈ ਉਹਦੀ ਵਿਚਾਰੇ ਦੀ ਡੀਏਪੀ ਨਹੀਂ ਮਿਲ ਲਿਆ ਕਿਸਾਨ ਕਰੂਗਾ ਕੀ ਜੇ ਹੁਣ ਮੜੀ-ਮੋਟੀ ਅੱਗ ਲਾਂਦਾ ਹੈ ਉੱਥੇ ਪੁਲਿਸ ਆ ਜਾਂਦੀ ਹੈ ਐਸਐਚਓ ਡੀਸੀ ਆ ਜਾਂਦੇ ਨੇ ਤਹਿਸੀਲਦਾਰ ਆ ਜਾਂਦੇ ਨੇ ਸਾਰੇ ਅਫਸਰ ਜਿਹੜੇ ਆ ਜਾਂਦੇ ਨੇ ਇਹ ਇਹਨਾਂ ਨੂੰ ਚੋਣਾਂ ਨਹੀਂ ਦੇਖੇ ਜੀ ਇੱਕ ਸਾਡਾ ਜਿਹੜਾ ਕਿਸਾਨ ਇੱਥੇ ਬਦਨ ਹੋ ਰੇ ਇਹ ਹਰੇਕ ਜਗ੍ਹਾ ਕਹਿੰਦੇ ਨੇ ਅਸੀਂ ਕਿਸਾਨ ਦੇ ਨਾਲ ਖੜੇ ਆ ਸਾਡੇ ਕਿਸਾਨ ਦੇ ਨਾਲ ਕਿੱਥੇ ਖੜ ਗਏ ਇਹ ਬੀਏਪੀ ਸਾਨੂੰ 2 2000 ਦਾ ਗੱਟਾ ਪਏ ਉਹ ਸਰਕਾਰ ਇਹਨਾਂ ਨੂੰ ਸਮਝਿਆ ਨਹੀਂ ਹੈਗਾ ਸਰਕਾਰ ਨੂੰ ਉਹਦੀ ਸਮਝ ਨਹੀਂ ਪਈ ਕਿ ਵੀ ਕਿਸਾਨਾਂ 'ਤੇ ਲੁੱਟ ਹੋ ਰਹੀ ਹੈ ਸਾਰੇ ਪਾਸੇ ਜਿੰਨੀ ਹੋ ਰਹੀ ਹੈ ਜੀ ਕਿਸਾਨ ਦੀ ਲੁੱਟ ਹੋ ਰਹੀ ਹੈ ਮੁੱਖ ਮੰਤਰੀ ਸਾਹਿਬ ਜਿਮਨੀ ਚੋਣਾਂ 'ਚ ਪ੍ਰਚਾਰ ਕਰਦੇ ਆ ਉੱਥੇ ਪਾਸ਼ਨ ਦਿੰਦੇ ਆ ਕਹਿੰਦੇ ਵੀ ਝੋਲੀ ਦੀ ਟਰਾਲੀ ਟਰਾਲੀ ਦਾ ਡਾਲਾ ਖੁੱਲਦਾ ਝੋਨਾ ਤੋਲ ਜਾਂਦਾ ਖਾਤੇ 'ਚ ਪੈਸੇ ਆ ਜਾਂਦੇ ਸਾਡੇ ਜੀ 15 15 ਦਿਨ ਹੋ ਗਏ ਸਾਨੂੰ ਇੱਥੇ ਧਰਨਾ ਲਾਣ ਦੀ ਕੀ ਲੋੜ ਸੀ ਜੇ ਸਾਡੇ ਅਸੀਂ 2 ਦਿਨ ਕਹਿੰਦੇ 3 ਦਿਨ ਕਹਿੰਦੇ ਅਸੀਂ ਸਾਨੂੰ 15 15 ਦਿਨ ਹੋ ਗਏ ਜੀ ਤੇ ਝੋਨਾ ਡਿੱਗੇ ਨੂੰ ਤੇ ਸਾਡਾ ਤਾਂ 15 15 ਦਿਨਾਂ ਦਾ ਨਹੀਂ ਜੁਖ ਰਿਆ ਐਨਸਵੇਟਰ ਸਾਢੇ 5 ਵਜੇ ਕੋਈ ਬੋਲੀ ਦਾ ਟਾਈਮ ਹੁੰਦਾ ਜੀ ਸਾਢੇ 5 ਵਜੇ ਆਂਦਾ ਇੱਥੇ ਬੋਲੀ ਲਾਣ ਸਾਢੇ 5 ਨਹੀਂ ਆਂਦਾ ਜੀ ਕੱਲ ਆਇਆ ਸੀ ਜਾਂ ਅੱਜ ਆਏ ਨਹੀਂ ਕੱਲ ਤਾਂ ਆਈ ਨਹੀਂ ਸਰ ਅੱਜ ਆਏ ਅੱਜ ਵੀ ਤਾਂ ਇਹ ਧਰਨੇ ਕਰਕੇ ਆ ਗਏ ਜੀ ਕਿੰਨੇ ਦਿਨਾਂ ਬਾਅਦ ਆਏ ਸੀ ਅੱਜ ਮੇਰੇ ਸਾਹਿਬ ਤੇ ਉਹ 4-5 ਦਿਨਾਂ ਬਾਅਦੋਂ ਆਇਆ ਜੀ ਇੱਥੇ ਮੁੰਡੇ ਭੇਜਦਾ ਹਾਂ ਦਾ ਸੀ ਉਹ ਲਾ ਕੇ ਨਹੀਂ ਜਾਂਦੇ ਸੀ ਕੱਲ ਇੱਕ ਢੇਰੀ ਲਾਈ ਆਈ 90% ਝੋਨਾ ਪਿਆ ਇੱਕ ਢੇਰੀ ਲਾਈ ਕਿਸਾਨਾਂ ਨੇ ਮਨਾਂ ਕਰਤਾ ਵੀ ਇੱਕ ਢੇਰੀ ਨਾਲ ਸੀ ਕੀ ਕਰਾਂਗੇ ਹੁਣ ਇੱਥੇ ਕੋਈ 4-5 ਸੌ ਢੇਰੀ ਪਈ ਐ ਇੱਥੇ ਸਾਡੀਆਂ ਦੋ ਢੇਰੀਆਂ ਲੱਗਣਗੀਆਂ ਅਸੀਂ ਦੋ ਮਹੀਨੇ ਬੈਠੇ ਰਹਾਂਗੇ ਜੀ ਇੱਥੇ ਕਦੋਂ ਤੱਕ ਢੇਰੀ ਗੱਲ ਕਰਨੀ ਜਾਰੀ ਹੈ ਜੀ ਸਾਡਾ ਧਰਨਾ ਅਸੀਂ ਨਹੀਂ ਚੱਕਦੇ ਜੀ ਹੈ ਕਿ ਜਦ ਤੱਕ ਸਾਡਾ ਕੋਈ ਹੱਲ ਨਹੀਂ ਕਰਕੇ ਜਾਂਦਾ ਨਾਮ ਹੈ ਦਵਿੰਦਰ ਸਿੰਘ ਜੀ ਉਹਨਾਂ ਲੈ ਕੇ ਮੰਡੀ ਦੇ ਵਿੱਚ ਹਾਂਜੀ ਕਿੰਨੇ ਦਿਨ ਹੋ ਗਏ ਵੇਚਣ ਮੈਨੂੰ ਕਰੀਬ 10 ਤੋਂ 12 ਦਿਨ ਹੋ ਗਏ ਜੀ ਨਹੀਂ ਵਿਕਿਆ ਜੀ ਇਹ 17 ਮੋਚਰ ਭਾਰ ਰਣੀ ਹੁਣ ਜਿਹੜੀ ਤਰੇਲ ਆ ਉਹ ਪੈਣੀ ਸ਼ੁਰੂ ਹੋ ਚੁੱਕੀ ਹੈ ਜੀ ਜਿਹੜਾ ਦਿਨੋ ਦਿਨ ਮੋਚਰ ਹੈ ਉਹ ਵਧਦਾ ਜਾ ਰਿਹਾ ਹੈਗਾ ਜੀ ਉਹਦੇ ਕਰਕੇ ਸਾਡੇ ਝੋਨੇ ਦੀ ਖਰੀਦ ਨਹੀਂ ਕਰ ਰਹੇ ਜੀ ਇਸ ਕਰਕੇ ਕੌਣੇ ਬੋਲੀ ਆਉਂਦਾ ਕੋਈ ਇਨਸਪੈਕਟਰ ਨਹੀਂ ਆਉਂਦਾ ਜੀ ਇਹ ਤਿੰਨ ਦਿਨ ਚੋਂ ਇੱਕ ਦਿਨ ਆਉਂਦੇ ਨੇ ਜੀ ਉਸ ਤੋਂ ਬਾਅਦ ਇਹ ਲੜਕੇ ਭੇਜਦੇ ਨੇ ਜਿਹੜੇ ਲੜਕੇ ਨੇ ਜਿਹੜਾ ਉਹ ਮੋਚਰ ਮੀਟਰ ਲੈ ਕੇ ਆਉਂਦੇ ਨੇ ਉਹ ਪੀਏਯੂ ਲੁਧਿਆਣਾ ਵੱਲੋਂ ਕੋਈ ਟੈਸਟਡ ਨਹੀਂ ਹੈਗਾ ਉਹਦੇ ਕੋਈ ਸਟੈਂਪ ਨਹੀਂ ਲੱਗੀ ਹੋਈ ਉਹ ਉਹ ਮੋਚਰ ਮੀਟਰ ਵੀ ਸਾਡੇ ਕੋਲ ਐਟ ਅਟੈਂਪ ਹੈਗਾ ਜਿਹੜਾ ਇਹ ਜਿਹੜਾ ਕਿ ਅਸੀਂ ਇਹਨਾਂ ਤੋਂ ਕੱਲ ਲਿਆ ਹੈਗਾ ਜੀ ਹਾਂਜੀ ਤੋਂ ਗੱਲ ਕੀਤੀ ਇਸ ਮੀਟਰ ਦੇ ਬਾਰੇ ਇਹ ਇਸ ਸੰਬੰਧੀ ਗੱਲ ਜਦੋਂ ਅਸੀਂ ਕੀਤੀ ਜੀ ਕਹਿੰਦੇ ਜੀ ਇਹ ਤਾਂ ਮਾਰਕੀਟ ਕਮੇਟੀ ਦਾ ਮੀਟਰ ਹੈ ਜੀ ਜਦ ਕਿ ਜਿਹੜਾ ਮਾਰਕੀਟ ਕਮੇਟੀ ਦੇ ਮੀਟਰ ਨੇ ਉਹਨਾਂ ਤੇ ਬਕਾਇਦਾ ਲਿਖਿਆ ਹੁੰਦਾ ਕਿ ਇਹ ਜਿਹੜਾ ਟੈਸਟਡ ਹੈਗਾ ਪੀਏਯੂ ਲੁਧਿਆਣਾ ਵੱਲੋਂ ਟੈਸਟਡ ਹੈ ਜੀ ਇਹ ਜਿਹੜੇ ਕਿਸਾਨ ਨੇ ਜ਼ਿਆਦਾਤਰ ਇੱਥੇ ਅਣ ਜਿਹੜਾ ਉਹ ਉਹ ਮੀਟਰ ਨੇ ਜੀ ਉਹ ਜਿਹੜੀ ਕੋਈ 17 ਮੋਚੜ ਦੀ ਢੇਰੀ ਹੈ ਜੀ ਉਹਨੂੰ ਵੀ 20 20 ਦੱਸਦੇ ਨੇ ਰਿਐਲਿਟੀ ਦੇ ਵਿੱਚ ਗਰਾਊਂਡ ਦੇ ਜੇ ਆਪਾਂ ਰਿਐਲਿਟੀ ਦੀ ਗੱਲ ਕਰੀਏ ਤਾਂ 13 13 14 14 ਮੋਚੜ ਹੀ ਝੋਨੇ ਦੀ ਖਰੀਦ ਹੋ ਰਹੀ ਹੈ ਨਾ ਕਿ 17 ਮੋਚੜ ਦੀ ਮੁੱਖ ਮੰਤਰੀ ਸਾਹਿਬ ਜਦੋਂ ਸੱਤਾ ਚਾਣ ਤੋਂ ਪਹਿਲਾਂ ਕਹਿੰਦੇ ਸੀ ਕਿਸਾਨ ਮੰਡੀਆਂ ਚ ਜਾਣ ਨਹੀਂ ਜੰਗੇ ਅਸੀਂ ਪਰ ਆਜਾਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜਾ ਕਿਸਾਨ ਦਾ ਮੰਡੀਆਂ ਦੇ ਵਿੱਚ ਬਹੁਤ ਬੁਰਾ ਹਾਲ ਕਿਹਨੇ ਦੇਖ ਫਿਰ ਦੇਖੋ ਜੀ ਜੇ ਆਪਾਂ ਗੱਲਾਂ ਦਾ ਕੜਾ ਬਣਾਉਣਾ ਹੋਵੇ ਆਪਾਂ ਦੇ ਬਣਾ ਸਕਦੇ ਹੁਣ ਮੈਂ ਕਹਿ ਸਕਦਾ ਕਿ ਪੂਰੇ ਪੰਜਾਬ ਦੀ ਜਿਹੜੀ ਝੋਨਾ ਜੂ ਮੈਂ ਖਰੀਦ ਰਿਹਾ ਜੀ ਉਹਦਾ ਝੂਟ ਹੈ ਨਾ ਜੀ ਗੱਲ ਜਿਹੜਾ ਬੋਲਣ ਦੇ ਵਿੱਚ ਹੈ ਜੀ ਉਹਦਾ ਫਰਕ ਬਹੁਤ ਹੁੰਦਾ ਹੈਗਾ ਪਰ ਜਿਹੜਾ ਮੰਡੀਆਂ ਜਾ ਕੇ ਤੁਸੀਂ ਆਪ ਹੀ ਹਾਲਾਤ ਦੇਖ ਲਓ ਜੀ 90% ਜੀਰੀ ਪਈ ਹੈ ਜੀ ਇੱਥੇ ਜੇ ਖਰੀਦ ਹੁੰਦੀ ਹੁੰਦੀ ਫਿਰ ਅਸੀਂ ਇੱਥੇ ਕਾਹਨੂੰ ਛੜਕਾ ਜਾਮ ਕਰਦੇ ਜਿਲ੍ਹੇ ਚ ਇਹ ਹਾਲਾਤਾਂ ਬਾਕੀ ਕੀ ਹਾਲ ਹੈ ਬਾਕੀਆਂ ਦਾ ਜੀ ਦੇਖੋ ਅਸੀਂ ਤਾਂ ਇੱਥੇ ਆਪਣੇ ਸੰਗਰੂਰ ਜ਼ਿਲ੍ਹੇ ਜਾਈ ਸਾਨੂੰ ਤਾਂ ਸੰਗਰੂਰ ਜ਼ਿਲ੍ਹੇ ਦਾ ਸਾਨੂੰ ਪਤਾ ਹੈਗਾ ਕੱਲੇ-ਕੱਲੇ ਪਿੰਡ ਦੇ ਵਿੱਚ ਬੁਰਾ ਹਾਲ ਹੈ ਜੀ ਬਾਕੀਆਂ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਜਿਹੜੇ ਮੁੱਖ ਮੰਤਰੀ ਨੇ ਉਹਦਾ ਆਪ ਹੀ ਵਿਚਾਰੇ ਵੋਟਾਂ ਦੇ ਵਿੱਚ ਵਿਅਤ ਉਹਨਾਂ ਨੂੰ ਵੋਟਾਂ ਚਾਹੀਦੀਆਂ ਉਹਨੂੰ ਕਿਸਾਨਾਂ ਕਿਸੂਨਾਂ ਨਾਲ ਕੋਈ ਪਿਆਰ ਨਹੀਂ ਹੈਗਾ ਜੀ ਕਦੋਂ ਤੱਕ ਜਾਰੀ ਰੂ ਰੋ ਰਹਿਣਾ ਇਹ ਜਦੋਂ ਤੱਕ ਜੀ ਸਾਡੀ ਖਰੀਦ ਇਹ ਸ਼ੁਰੂ ਨਹੀਂ ਕਰਦੇ ਹੈਗੇ ਉਹ ਜਦੋਂ ਤੱਕ ਸਾਨੂੰ ਜਿਹੜਾ ਚੂਨਾ ਤੋਲ ਕੇ ਘਰੇ ਨਹੀਂ ਪੇਦੋ ਤੱਕ ਰੋ ਚਾਹੇ ਮਹੀਨਾ ਚੱਲੇ ਚਾਹੇ 15 ਦਿਨ ਚੱਲੇ ਦਾਦੀ ਕੇ ਲਗਾਤਾਰ ਕਿਸਾਨ ਮੰਡੀ ਦੇ ਵਿੱਚ ਰੋਲ ਰਹੇ ਨੇ ਕਿਉਂਕਿ ਹੁਣ ਕਣਕ ਦਾ ਸੀਜ਼ਨ ਕੜਕ ਦੀ ਬਜਾਈ ਸ਼ੁਰੂ ਹੋ ਗਈ ਪਰ ਕਿਸਾਨਾਂ ਦੀ ਇਹ ਚੱਕ ਝੋਨੇ ਦੀ ਫਸਲ ਜਿਹੜੀ ਮੰਡੀ ਦੇ ਵਿੱਚ ਚੱਕੀ ਨਹੀਂ ਗਈ ਲਗਾਤਾਰ ਸ਼ੈਲਰ ਤੇ ਆੜਤੀਆਂ ਤੇ ਕਈ ਥਲਾਂ ਦੇ ਜਿਹੜੇ ਰੋਲ ਸਾਹਮਣੇ ਆ ਰਹੇ ਨੇ ਪਰ ਦੂਜੇ ਪਾਸੇ ਸਰਕਾਰ ਨੇ ਵੀ ਦਾਅਵਾ ਕੀਤਾ ਸੀ ਕਿ ਅਸੀਂ ਕਿਸਾਨਾਂ ਦੀ ਫਸਲ ਮੰਡੀ ਜਰੂਰ ਚੁਕਾ ਕੇ ਰਾਂਗੇ ਪਰ ਦੂਜੇ ਪਾਸੇ ਹੁਣ ਜੋ ਤਸਵੀਰਾਂ ਸੰਗਰੂਧ ਲੜਖ ਦੇਖਣ ਮਿਲੀਆਂ ਕੁਝ ਹੋਰ ਹੀ ਬਿਆਰ